ਸੁੱਖ, ਲਾਇਆ ਸੀ ਆਪਣੀ ਮਾਸੀ ਨੂੰ ਫੋਨ?
ਹਾਂਜੀ ਮੰਮੀ। ਲਾਇਆ ਸੀ, ਕਹਿੰਦੇ ਸੀ ਆਉਣਾ।
ਕੀ ਕਹਿੰਦੇ?
ਆਉ
ਕਦੋਂ ਕੁ ਤੱਕ ਆਉਣਾ, ਕੋਈ ਟਾਈਮ ਦੱਸਿਆ ਹੋਊਗਾ?
ਆਉਣ ਹੀ ਵਾਲੇ ਹੋਣੇ ਆ, ਮਾਸੀ ਤੇ ਤੁਰ ਪਈ ਹੋਣੀ ਕਦੇ ਦੀ।
ਸੁੱਖ, ਸਾਰਾ ਕੁਛ ਆਪਣੀ ਮਾਸੀ ਨੂੰ ਫੋਨ ਤੇ ਤੇ ਨਹੀਂ ਦੱਸਦਾ?
ਹਾਂਜੀ ਮੈਂ ਉਹ ਨਹੀਂ ਮੰਮੀ, ਸਾਰਾ ਕੁਛ ਤਾਂ ਨਹੀਂ ਦੱਸਿਆ, ਬਸ ਇੰਨਾ ਕੁ ਕਿਹਾ ਸੀ ਕਿ ਵੀਰ ਨੇ ਬੜਾ ਸਤਾਇਆ ਤੇ ਮੰਮੀ ਕਹਿੰਦੀ ਪਿੰਡ ਆਇਓ ਮਾੜਾ ਜਿਹਾ, ਤੇ ਕਹਿੰਦੇ ਸੀ ਆਵਾਂਗੇ। ਹੁਣ ਤੇ ਮੈਂ ਮੇਰਾ ਤੁਰ ਪਈ ਹੋਣੀ ਆ, ਮਾਸੀ ਕਹਿੰਦੀ ਸੀ ਸਵੇਰੇ ਟਾਈਮ ਨਾਲ ਤੁਰ ਪੈਣਾ।
ਚੱਲ ਤੂੰ ਸਬਜ਼ੀ ਨੂੰ ਤੜਕਾ ਲਾ ਲਾ ਤੇ ਮੈਂ ਕਣਕ ਕੱਢ ਕੇ ਧੁੱਪੇ ਪਾ ਲਾਂ।
ਆ ਚਲੋ ਬਣਾ ਲੈਣੀ, ਨਾਲੇ ਮਾਸੀ ਨੇ ਰੋਟੀ ਖਾਣੀ ਹੋਏਗੀ ਤੇ ਉਹ ਵੀ ਖਾ ਲੈਣਗੇ।
ਹਾਂ,
ਚੰਗਾ।
ਆਲੂ ਲੋ, ਗੰਢੇ ਲੋ, ਗੋਭੀ ਲੋ, ਗਾਜਰਾਂ ਲੋ, ਹਰੇ ਮਟਰ ਲੋ।
ਲੈ ਮਾਸੀ ਤੇ ਟਾਈਮ ਨਾਲ ਹੀ ਆ ਗਏ।
ਹਾਂ, ਭਾਂਡੇ ਮਾਂਜਣੇ ਸੁੱਖ?
ਸਤਿ ਸ਼੍ਰੀ ਅਕਾਲ ਮਾਸੀ, ਠੀਕ ਠਾਕ?
ਹਾਂ ਹਾਂ, ਠੀਕ ਠਾਕ, ਤੂੰ ਸੁਣਾ?
ਬਸ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ, ਕਣਕ ਲੱਗੇ ਧੁੱਪੇ ਪਾਉਣ?
ਆ ਜਾਓ। ਆਹੋ, ਮੈਂ ਕਿਹਾ ਕਣਕ ਪਾਉਂਦੀ ਧੁੱਪੇ। ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ, ਸਾਰਾ ਕੁਛ ਚੰਗਾ। ਮੈਨੂੰ ਤਾਂ ਤੇਰੀ ਚਿੰਤਾ ਮਾਰਦੀ ਰਹਿੰਦੀ ਓ ਬਸ।
ਏ ਮੇਰੀ ਚਿੰਤਾ ਫਿਰ ਹੁਣ ਤੈਨੂੰ ਪਤਾ ਹੀ ਆ ਚਿੰਤਾ ਦਾ। ਪਰਿਵਾਰ ਠੀਕ ਆ?
ਹਾਂ, ਠੀਕ ਵਾ।
ਮੈਂ ਕਹਿਣ ਡਈ ਸੁੱਖ ਨੂੰ, ਮੈਂ ਸੁੱਖ ਭੈਣ ਮਾਸੀ ਨੂੰ ਫੋਨ ਕਰ ਆਪਣੀ ਨੂੰ। ਚੱਲ
ਆ ਕੀਤਾ ਸੀ ਤੇ ਓਦਾਂ ਨਾ ਮੈਨੂੰ ਸੁੱਝਦੀ ਸੀ ਓਦਾਂ, ਤੇ ਮੈਂ ਇਹਨੇ ਮੁੜ ਕੇ ਫੋਨ ਕੀਤਾ। ਮੈਂ ਕਿਹਾ ਹੁਣ ਪਤਾ ਨੀ ਕੀ ਗੱਲ ਈ ਤੇ ਕੀ ਨਹੀਂ।
ਮੈਨੂੰ ਵੀ ਇਹੋ ਟੈਨਸ਼ਨ ਨਾਲ ਬੁਖਾਰ ਚੜਿਆ ਈ ਓ।
ਚੜ੍ਹਨਾ ਹੀ ਆ ਭੈਣੇ, ਕੀ ਕਰਨਾ।
ਭੈਣ, ਪਹਿਲਾਂ ਰੋਟੀ ਖਾਣੀ ਆ
ਖਾ ਲੈਨੇ ਰੋਟੀ ਵੀ, ਰੋਟੀ ਕਿਤੇ ਲੰਘਣ ਡਈ, ਮੈਨੂੰ ਤੇ ਆਪ ਹੋਰ ਤਰ੍ਹਾਂ ਹੋ ਗਿਆ ਵਾ ਸੁਣ ਕੇ।
ਕਿ ਚਾਹ ਬਣਾਵਾਂ ਪਹਿਲਾਂ? ਨਹੀਂ, ਪਹਿਲਾਂ ਚਾਹ ਬਣਾ ਪੀਣੀ ਕਿ ਜਾਂ ਰੋਟੀ ਖਾਣੀ, ਉਹ ਦੱਸ ਦੇ।
ਕੋਈ ਨੀ, ਚਾਹ ਘੁੱਟ ਪੀ ਲੈਨੇ, ਰੋਟੀ ਵੀ ਖਾਧੀ ਜਾਊਗੀ ਬਾਅਦ ਚ। ਗੋਬਿੰਦਪਾਲ, ਤੂੰ ਮੈਨੂੰ ਇਹ ਦੱਸ ਕਿ ਇਹਨੂੰ ਕੋਈ ਫਿਕਰ ਹੀ ਨਹੀਂ ਆ? ਇਹਦੇ ਹਵਾਣੀ ਬੱਚੇ ਖਿਡਾਉਣ ਡਏ ਆ, ਇਹਨੇ ਕਦੋਂ ਆਪਣਾ ਕਰਾਉਣਾ ਤੇ ਭੈਣ ਦਾ ਕਦੋਂ ਕਰਨਾ, ਇਹਨੂੰ ਕੋਈ ਫਿਕਰ ਨਹੀਂ ਆ।
ਹੈ ਉਹ ਤੇ ਰੋਣੇ ਆ। ਵੇਖ ਭੈਣ, ਮੈਂ ਇੰਨਾ ਖਪਦੀ ਆ, ਇੰਨਾ ਖਪਦੀ ਆ ਨਾ ਵੀ ਦੱਸ ਤੇਰਾ ਤੇ ਟਾਈਮ ਓਦਾਂ ਲੰਘਣ ਡਿਆ ਵਾ ਹੁਣ, ਤੇ ਤੂੰ ਇਹ ਵੇਖ ਵੀ ਚੱਲ ਜੇ ਤੂੰ ਕਿਤੇ ਕੰਮ ਧੰਦਾ ਚੰਗਾ ਕਰੇ ਤੇ ਕੀ ਪਤਾ ਅਸੀਂ ਭੈਣ ਭਰਾਵਾਂ ਦਾ ਨਾ ਕਰਦੀ ਏ ਚੁੰਨੀ ਚੜਾ।
ਆਹੋ,
ਪਰ ਇਹਨੂੰ ਲੱਥੀ ਚੜੀ ਦੀ ਨੀ, ਨਸ਼ਾ ਉਹਦਾ ਕੋਈ ਨੀ ਕਰਦਾ ਇਹੋ ਜਿਹਾ ਦੂਜਾ ਨਸ਼ਾ। ਆ ਈ ਭੁਜੀਆ ਖਾ ਲਾ, ਦੋਸਤਾਂ ਨੂੰ ਖਵਾਲ ਦੇ। ਤੇ ਗਵਾਂਢਣ ਦੱਸ ਕੇ ਗਈ ਵੀ ਹੁਣ
ਉਹ ਕਾਹਦਾ ਖਾਂਦਾ ਵਾ ਇਹ, ਜੇ ਕਰਦਾ ਨਹੀਂ ਕੰਮ ਤੇ?
ਨਾ ਕੰਮ ਕਰਦਾ ਵਾ, ਜਿਹੜੀ ਦਿਹਾੜੀ ਲਾਉਂਦਾ ਵਾ ਦੋ ਸੌ ਮੈਨੂੰ ਦੇ ਜਾਂਦਾ ਵਾ ਤੇ ਦੋ ਸੌ ਦਾ ਉਹ ਯਾਰਾਂ ਦੋਸਤਾਂ ਨੂੰ ਖਵਾਲ ਦਿੰਦਾ ਵਾ।
ਤੇ ਉਹਨਾਂ ਦੇ ਭੈਣ ਖਾ ਹੀ ਲੈਣਾ, ਉਹਨਾਂ ਨੂੰ ਕੀ ਗੋਬਿੰਦਪਾਲ।
ਤੇ ਗਵਾਂਢਣ ਦੱਸ ਕੇ ਗਈ, ਆਂਦੀ ਪਹਿਲਾਂ ਇੱਥੇ ਸੀਸੋ ਦੀ ਹੱਟੀ ਤੇ ਕਿ ਜਾਂ ਦੂਜੀ ਜੀਤ ਦੀ ਹੱਟੀ ਤੇ ਗਿਆ, ਉੱਥੋਂ ਭੁਜੀਆ ਖਾਧਾ, ਉੱਥੋਂ ਨਿਕਲ ਕੇ ਤੇ ਸਮੋਸਿਆਂ ਵਾਲੇ ਰੇਹੜੀ ਤੇ ਚੱਲ ਗਿਆ। ਦੱਸ ਇਹਦਾ ਕੀ ਕਰੂ? ਤੇ ਕਹਿੰਦਾ ਮੈਂ ਤੇ ਚੱਲਿਆ ਵਾਂ ਲੈਂਟਰ ਤੇ।
ਆ ਵੇਲਾ ਦਾੜੀ ਮੂੰਹ ਆਈ ਆ, ਫੱਬਦਾ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਨਿਆਣਿਆਂ ਵਾਲੀਆਂ।
ਕੀ ਪਤਾ ਤੇ ਜੇ ਮੁੜ ਕੇ ਫਿਰ ਪ੍ਰੋ ਹੁੰਦੀ ਆ, ਅੱਜ ਕੱਲ ਤੇ ਸੌ ਪ੍ਰੋਬਲਮਾਂ ਹੁੰਦੀਆਂ ਪੇਟ 'ਚ, ਤੇ ਇਹਨੂੰ ਮਾਸਾ ਨਹੀਂ ਓ।
ਹੈਂ, ਬਹੁਤ ਬਹੁਤ।
ਤੇ ਮੈਂ ਤੇ ਤਾਂ ਫੋਨ ਲਵਾਇਆ ਵੀ ਤੂੰ ਕੁੱਤੇ ਖਾਣੀ ਕਰਦੀ ਹੁੰਦੀ ਤੇ ਇਹਦੀ ਕੁੱਤੇ ਖਾਣੀ ਕਰ ਚੱਜ ਨਾ। ਮੇਰੇ ਕੋ ਨਹੀਂ ਹੁਣ ਸਿਰੋਂ ਸਿਰੋਂ ਪਾਣੀ ਲੰਘ ਗਿਆ ਵਾ।
ਹੁਣ ਕਿੱਥੇ ਗਿਆ ਵਾ, ਮੈਂ ਕਰਾਂ ਫਿਰ?
ਤੈਨੂੰ ਕਿਤੇ ਦਿਖਿਆ ਇੱਥੇ ਲੱਭਾ ਲੁੱਬਾ ਨਹੀਂ ਬਾਹਰ ਕਿਤੇ ਮੁੰਡਿਆਂ ਲਾਗੇ ਖਾਂਦਾ ਉਹ ਚੁੱਕ।
ਉਹ ਮੈਨੂੰ ਵੇਖ ਕੇ ਸਗੋਂ ਓਲੇ ਹੋ ਗਿਆ ਹੋਣਾ, ਮੇਰੇ ਉਹ ਮੱਥੇ ਲੱਗਣ ਡਿਆ ਵਾ।
ਮੈਂ ਤੇ ਕਿਤੇ ਨਾ ਦੁਖੀ ਹੋ ਗਈ ਆਂ। ਤੇ ਕੁੜੀ ਵਿਚਾਰੀ ਆ ਵੱਖ ਵਹਿੰਦੀ ਰਹਿੰਦੀ ਆ ਤੇ ਮੈਂ ਵੱਖ ਸੜਦੀ ਰਹਿੰਦੀ, ਕੀ ਕਰਾਂ ਹੁਣ?
ਕੀ ਕਰੇ ਦੱਸ ਬੰਦਾ, ਇਹਨਾਂ ਦਾ ਇਲਾਜ ਧੀਆਂ ਪੁੱਤਾਂ ਦੀ ਰਾਖੀ ਹੁੰਦੀ ਵੀ ਨਹੀਂ। ਹੁਣ ਜਿਹਦੇ ਮਗਰ ਮਗਰ ਫਿਰੇਂਗੀ ਤਾਂ ਵੀ ਇਹਨੇ ਤੇੜਨਾ।
ਇਹ ਕਿਹੜਾ ਦੱਸ ਨਿਆਣਾ ਵਾ ਜਿਹਦੇ ਹੁਣ ਮੈਂ ਮਗਰ ਮਗਰ ਫਿਰਾਂ ਤੇ ਲੋਕਾਂ ਨੇ ਕਹਿਣਾ ਲੈ ਇਹਦੇ ਹੁਣ ਅੱਗੇ ਨਿਆਣੇ ਖਿਡਾਉਣ ਡੇ ਆ ਤੇ ਇਹਦੇ ਮਗਰ ਮਗਰ ਤੁਰੀ ਫਿਰਦੀ। ਮੈਂ ਤਾਂ ਸ਼ਰਮ ਦੀ ਮਾਰੀ ਜਾਂਦੀ ਹੁੰਦੀ ਆ।
ਹੁਣ ਗੋਬਿੰਦਪਾਲ ਇਹ ਲੋਕਾਂ ਥੋੜੀ ਕਹਿਣਾ ਵੀ ਇਹ ਭੁਜੀਆ ਹੀ ਖਾਂਦਾ, ਲੋਕਾਂ ਤੇ ਗੱਲ ਦੀ ਲਾਲ ਬਣਾਉਣੀ ਆ।
ਉਹ ਜਿਹਾ ਹੀ ਖਾਂਦਾ ਵਾ। ਬਣਾਉਣੀ ਤੁਹਾਨੂੰ ਪਤਾ ਵੀ ਸਮਾਂ ਤੇ ਅੱਗੇ ਉਦਾਂ ਦਾ ਵਾ।
ਆਹੋ,
ਤੇ ਹੁਣ ਇਹਨੂੰ ਤੁਸੀਂ ਨਾ ਖਿੱਚ ਕੇ ਰੱਖੋ, ਜਾਂ ਤੇ ਭੈਣ ਇਹਨੂੰ ਨਾਲ ਲੈ ਜਾ ਤੇ ਇਹਨੂੰ ਕਿਤੇ ਕੰਮ ਧੰਦੇ ਤੇ ਲਾ ਤੇ ਇਹਦਾ ਫਾਹ ਵੱਢੀਏ। ਤੇ ਕੁੜੀ ਵੇਖ ਐਡੀ
ਹੁਣ ਮੇਰੇ ਹੁੰਦਿਆਂ ਘਰ ਵੜੂਗਾ ਤੇ ਫੇਰ ਹੀ ਆ, ਮੈਨੂੰ ਵੇਖ ਕੇ ਉਹਲੇ ਸੱਪੇ ਹੋ ਜਾਣਾ ਉਹਨੇ।
ਇੱਕੀਆਂ ਬਾਈਆਂ ਸਾਲਾਂ ਦੀ ਕੁੜੀ ਹੋਣ ਡਈ ਆ।
ਇਹਨੂੰ ਸ਼ਰਮ ਜਾ ਨਹੀਂ ਆ ਕਿਤੇ, ਇੱਕੋ ਜਿਹੇ ਭੈਣ ਭਰਾ ਹੋ ਗਈ ਹੈਂ।
ਨਹੀਂ ਇਹਨੂੰ ਨਹੀਂ ਹੈਗੀ, ਤਾਂ ਕਰਕੇ ਹਾਂ ਤੈਨੂੰ ਫੋਨ ਕਰਾਇਆ ਹੀ ਮੈਂ ਵੀ ਇਹਦੀ ਕੁੱਤੇ ਖਾਣੀ ਕਰ, ਇਹਨੂੰ ਨਾਲ ਲੈ ਜਾ ਉੱਥੇ ਗਾੜੀ ਲਾ ਇਹਨੂੰ।
ਜੇ ਤਾਂ ਗੋਬਿੰਦਪਾਲ ਨੇ ਮੈਨੂੰ ਵੇਖ ਲਿਆ ਆ ਤੇ ਇਹਨੇ ਆਉਣਾ ਹੀ ਨਹੀਂ,
ਤੇ ਕੀ ਹੁਣ ਨਹੀਂ ਆ ਤੇ ਜਾਊਗਾ,
ਤੇ ਜੇ ਭੁੱਲ ਭੁਲੇਖੇ ਆ ਗਿਆ ਤੇ ਫੇਰ ਤੇ ਇਹਨੂੰ ਮੈਂ ਹੁਣ ਜਰਾ ਕੁ ਕਰਦੀ ਦੀ ਖਾਤਰ।
ਨਹੀਂ ਆ ਤੇ ਜਾਊਗਾ, ਜੇ ਤੇ ਵੇਖਿਆ ਉਹ ਫਿਰ ਤੇ ਆਊਗਾ। ਐਡਾ ਨਕੰਮਾ ਵੀ ਨਹੀਂ ਪਈ, ਪਤਾ ਨੀ ਮੱਤ ਤੇ ਪੜਦਾ ਕਿਉਂ ਪੈ ਜਾਂਦਾ ਵਾ।
ਕਿਤੇ ਲੋਕੀ ਪੁੱਛ ਪੁੱਛ ਕੇ ਕੰਮ ਤੇ ਜਾਂਦੇ ਆ ਵੀ ਸਾਨੂੰ ਕੰਮ ਤੇ ਲੈ ਜਾਓ, ਕਿਤੇ ਦਿਹਾੜੀ ਨਾ ਭੱਜੇ ਤੇ ਕਿਤੇ ਉਹ ਬੇਵਕੂਫ ਅੰਤਰੇ।
ਹਾਂ ਜਾਂਦੇ ਆ। ਆਂਦਾ ਆਂਦਾ ਹੁਣ ਮੈਨੂੰ ਥਾਂ ਗਹਿਣੇ ਰੱਖ ਕੇ ਤੇ ਮੈਨੂੰ ਬਾਹਰ ਘਲਾ ਦੋ। ਅੱਗੇ ਪੈਲੀ ਨਹੀਂ ਛਡਾਈ ਗਈ ਤੇ ਥਾਂ ਘਰ ਛਡਾਇਆ ਜਾਊਗਾ।
ਚੰਗਾ ਗੋਬਿੰਦਪਾਲ ਇਹਦੇ ਮਗਰ ਨਾ ਲੱਗ ਜੀ, ਇਹਨੇ ਤੁਹਾਨੂੰ ਸੜਕ ਤੇ ਬਾਲਣਾ ਹੀ ਮਾਵਾਂ ਧੀਆਂ ਨੂੰ। ਇਹ ਤੇ ਕਦੇ ਖਾਣ ਨੂੰ ਖੂਹ ਖਾ ਜਾਊਗਾ।
ਸਹੀ ਗੱਲ ਆ ਭੈਣ, ਮੈਂ ਤੇ ਆਂਦੀ ਜਿਹੜੀਆਂ ਟਾਹਣੀਆਂ 'ਚ ਸਮੋਸੇ ਖਾਂਦਾ ਫਿਰਦਾ ਵਾ, ਟਾਹਣੀਆਂ ਕਿਤੇ ਹੋਰ ਨਾ ਇਹਨੂੰ ਦੂਜੇ ਪਾਸੇ ਕਿਤੇ ਆ ਜਿਹੜੇ ਨਸ਼ੇ ਹੁਣ ਚੱਲੇ ਖਾਂਦੇ ਫਿਰਦੇ, ਇਹਨਾਂ ਕਿਤੇ ਡਹਿ ਪਏ।
ਮੈਂ ਤੇ ਅੱਗੇ ਆ ਨੀ ਕਿਸੇ ਨੂੰ ਕਾਹੇ ਦਾ ਚਸਕਾ, ਕਿਸੇ ਨੂੰ ਕਾਹੇ ਦਾ ਨੀ ਸਮੋਸਿਆਂ ਦਾ।
ਇਹਨੂੰ ਸਮੋਸਿਆਂ ਦਾ ਵਾ। ਭੈਣ ਮੇਰੀ ਗੱਲ ਸੁਣ, ਤੇਰਾ ਮੁੰਡਾ ਤੇ ਰਹਿੰਦਾ ਸ਼ਹਿਰ ਤੇ ਨਹੁੰਆਂ ਵੀ ਤੇਰੀਆਂ ਸ਼ਹਿਰ ਰਹਿੰਦੀਆਂ ਵਾ, ਤੇ ਤੂੰ ਲੈ ਜਾ ਹਾਂ ਕਿਤੇ ਦੋ ਮਹੀਨੇ ਉੱਥੇ ਸੁਧਰ ਹੀ ਜਾਵੇ, ਕਿਤੇ ਆਪਣੇ ਕੰਮ ਨੂੰ ਕੰਮ ਸਮਝੇ।
ਗੋਬਿੰਦ ਗੋਬਿੰਦਪਾਲ ਖੜ ਨੂੰ ਮੈਂ ਖੜ ਸਕਾਂ ਤੇ ਮੈਂ ਭਲਾਈ ਕਰਦੀ ਕਰਦੀ ਤੇ ਮੈਂ ਬਰਿਆਈ ਖੱਟ ਲਾਂ।
ਹਾਏ ਹਾਏ ਭੈਣ, ਬਰਿਆਈ ਤੈਨੂੰ ਕਿੰਨੇ ਦੇਣੀ ਆ?
ਲੈ ਮੁੜ ਕੇ ਸਿੱਧਾਣੇ ਮੈਂ ਤੇ ਮਗਰ ਮਗਰ, ਹੁਣ ਤੂੰ ਕਿੰਨਾ ਕਿਹਦੇ ਮਗਰ ਫਿਰਨ ਡਈ?
ਮੈਨੂੰ ਪਤਾ ਨਾ ਇਹ ਕਿੱਦਾਂ ਦਾ ਵਾ।
ਮੁੜ ਕੇ ਤੇ ਮੈਂ ਮਗਰ ਮਗਰ ਤੁਰੀ ਫਿਰ, ਇਹਨੇ ਬਾਹਰ ਅੰਦਰ ਤੇ ਜਾਣਾ ਹੀ ਉੱਥੇ ਵੀ।
ਭੈਣ ਬਰਿਆਈ ਦਊਂ ਤੇ ਤੈਨੂੰ ਮੈਂ ਹੀ ਦਊਂ, ਮੈਂ ਕਿ ਤੈਨੂੰ ਬਰਿਆਈ ਦਊਂ? ਜਦੋਂ ਪਤਾ ਵੀ ਮੇਰਾ ਪੁੱਤ ਇਦਾਂ ਦਾ ਤੇ ਮੈਂ ਤੈਨੂੰ ਬਰਿਆਈ ਕਿਉਂ ਦਊਂਗੀ? ਤੂੰ ਕਿੱਦਾਂ ਦੀਆਂ ਗੱਲਾਂ ਕਰਦੀ? ਮੈਂ ਤੇਰੀ ਠਾਰ ਤੱਕੀ ਤੇ ਤੂੰ ਗਾੜੀ ਮੈਨੂੰ ਲੰਮੀ ਪੀਂਘ ਤੇ ਪਾਉਣ ਡਈ ਆ।
ਜਾ ਸੁਣ ਲਈ ਮੇਰੀ ਗੱਲ, ਇੱਥੇ ਜੇ ਮੇਰੇ ਨਾਲ ਤੁਰ ਪੂ ਤੇ ਗੱਲ ਕਰੀ
ਤੋਰ ਕਿਉਂ ਨਾ ਪਾਊਗਾ?
ਨਾ। ਇਹਨੇ ਮੇਰੇ ਨਾਲ ਕਿੱਥੇ ਜਾਣਾ, ਉਹਨੂੰ ਪਤਾ ਵਾ ਵੀ ਇਹਨਾਂ ਡੱਕਣਾ।
ਤੂੰ ਤੇ ਹੁਣ ਵਾਹਵਾ ਸਮਕ ਫੜ ਲੈਨੀ ਤੇ ਮੇਰੇ ਕੋਲ ਤੇ ਆ ਮੇਰਾ ਪੈਰ ਦੁਖਦਾ, ਮੇਰੇ ਕੋਲ ਤੇ ਮਗਰ ਵੀ ਨੀ ਜਾਇਆ ਜਾਂਦਾ, ਮੈਂ ਕੀ ਕਰਾਂ?
ਚੱਲ ਜੇ ਆਉਂਦਾ ਤੇ ਪੁੱਛ ਲਈ, ਜੇ ਜਾਊਗਾ ਤਾਂ ਲੈ ਜਾਣਾ ਜੀ ਸਦਕੇ,
ਹਾਏ ਮੈਂ ਤੇ ਕਿਤੇ ਤੇਰੇ ਤੇ ਇੰਨੀ ਆਸ ਰੱਖੀ, ਤੂੰ ਤੇ ਮੇਰੀ ਆਸ ਹੀ ਤੋੜ ਛੱਡੀ ਏ।
ਜੇ ਜਾਊਗਾ ਤਾਂ ਫਿਰ ਲੈ ਜਾਊਂਗੀ।
ਕੀ ਕਰਾਂ ਮੈਂ ਕਿਹਦੇ ਗਾੜੀ ਹੁਣ ਜਾ ਕੇ ਕਵਾਂ ਤੇ ਕਿਹਨੂੰ ਕਵਾਂ? ਇੱਕ ਭੈਣ ਨਾਲ ਤੇ ਦੁੱਖ ਸੁੱਖ ਫੋਲ ਲਈਦਾ ਤੇ ਤੀਜੇ ਜਣੇ ਨਾਲ ਕੀ ਫੋਲੇ? ਉਹ ਝੱਗਾ ਚੁੱਕੇ ਢਿੱਡ ਨੰਗਾ ਹੁੰਦਾ ਵਾ।
ਫੇਰ ਮੈਂ ਕਿਹਾ ਇਹਨੇ ਮਾੜਾ ਕਰ ਉੱਥੇ ਕਦਮ ਕੋਈ ਚੁੱਕ ਲਾ ਤੇ ਮੇਰੇ ਮੁੰਡਿਆਂ ਨੇ ਮੇਰੇ ਸਿਰ ਚੜਨਾ ਹੀ।
ਮਾੜਾ ਕਦਾ ਚੁੱਕੂ ਜਦੋਂ ਹੈ ਹੀ ਵਿਗੜਿਆ ਤੇ ਸਿੱਧਾ ਹੀ ਕਰਨਾ ਵਾ।
ਉਹਨਾਂ ਨੇ ਆਪਣੀ ਪਕਾਉਣ ਡਈ, ਆਪਣੇ ਖਾਣ ਡਈ, ਤੇ ਇਹ ਕਿੱਥੋਂ ਲਿਆਂਦਾ ਈ?
ਕਮਾਉਣ ਖਾਣ ਤੇ ਸ਼ਹਿਰ 'ਚ ਹੀ ਡਏ ਆ, ਤੇ ਘਰ ਤੇਰਾ ਕੌਣ ਵਾ? ਤੂੰ ਹੀ ਆ ਨਾ। ਤੂੰ ਤੇ ਇਹਨੂੰ ਦੋ ਲਾ ਵੀ ਦੇਂਗੀ ਤੇ ਅੰਦਰ ਹੀ ਅੰਦਰ ਤੇ ਕੋਈ ਨਹੀਂ ਚੰਗਾ ਸੁਧਰ ਜੂਗਾ। ਤੇ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਚੱਲ ਗੋਬਿੰਦਪਾਲ, ਚੱਲ ਗੋਬਿੰਦਪਾਲ, ਜੇ ਤੂੰ ਆਨੀ ਤੇ ਮੈਂ ਲੈ ਜਾਂਦੀ।
ਨੌਵਾਂ ਵੀ ਉੱਥੇ ਆ ਤੇ ਪੁੱਤ ਵੀ ਉੱਥੇ ਆ। ਤੂੰ ਤਾਂ ਮੇਰਾ ਦਿਲ ਹੀ ਤੋੜ ਛੱਡਿਆ ਪਹਿਲਾਂ ਕਹਿ ਕੇ ਹੈਗਾ।
ਨਹੀਂ ਭੈਣਾ, ਦਿਲ ਕੀ ਤੋੜਨਾ, ਮੈਨੂੰ ਵੀ ਡਰ ਆਉਂਦਾ ਵਾ ਜਮਾਨੇ ਤੋਂ।
ਵੇਖ ਕਿੰਨੀ ਆਸ ਨਾਲ ਮੈਂ ਕਿਹਾ ਵੀ ਸੁੱਖ ਫੋਨ ਕਰ, ਤੇ ਤੂੰ ਹਾਂ ਗੱਲਾਂ ਕਰਦੀ। ਮੈਂ ਤੇ ਬੜੀ
ਚੱਲ ਕੋਈ ਨਹੀਂ, ਜੇ ਆਉਂਦਾ ਮੇਰੇ ਹੁੰਦਾ ਤੇ ਫਿਰ ਤੂੰ ਨਾਲ ਤੋਰ ਲਾ ਮੇਰੇ ਅੱਗੇ, ਮੈਂ ਲੈ ਜਾਂਦੀ।
ਇਹ ਨੀ ਸੁੱਖ ਚਾਹ ਲੈ ਆ। ਭੈਣ ਵੇਖ ਲਾ, ਤਿੰਨੇ ਭੈਣਾਂ ਇੱਕੋ ਮਾਂ ਪਿਓ ਦੇ ਜਾਈਆਂ ਤੇ ਕਿਸਮਤ ਜਿਹੜੀ ਵੱਖੋ ਵੱਖ ਹੀ ਸਾਡੀ।
ਇਹ ਕਰਮਾਂ 'ਚ ਕੋਈ ਫਰਕ ਹੁੰਦਾ?
ਆ ਲਓ ਮਾਸੀ।
ਭੈਣ ਚਾਹ ਫੜ ਲਾ।
ਕਰਮਾਂ ਦਾ ਹੁੰਦਾ ਗੋਬਿੰਦਪਾਲ।
ਸੁੱਖ ਤੂੰ ਨੀ ਲਿਆਂਦੀ ਚਾਹ?
ਨਹੀਂ, ਮੈਂ ਤੇ ਪੀਣੀ ਨਹੀਂ।
ਸੁੱਖ ਕੇ ਅੱਜ ਕੱਲ ਕਰਦੀ ਹੁੰਦੀ ਫਿਰ।
ਇਹ ਵੀ ਕਹਿੰਦੀ ਆ ਮੈਨੂੰ ਸਿਲਾਈ ਤੇ ਪਾਓ, ਕੰਪਿਊਟਰ ਕਲਾਸਾਂ ਲਵਾਓ।
ਤੇ ਲਵਾ ਦੋ, ਮਾੜਾ ਵਾ?
ਲੈ ਭੈਣ ਕਿੱਦਾਂ ਦੀਆਂ ਗੱਲਾਂ ਕਰਦੀ, ਗੱਲ ਤੇ ਫੇਰ ਖਰਚੇ ਤੇ ਆ ਗਈ ਵੀ ਖਰਚਾ ਕਿੱਥੋਂ ਭਰਨਾ ਇੰਨਾ। ਹੁਣ ਜੀਤ ਮੇਰਾ ਵੀ ਕਰਦਾ ਵੀ ਕੁੜੀ ਉਹ ਕਰ ਲੈ ਤੇ ਉਹ ਕਰ ਲੈ, ਤੇ ਕੀ ਕਰਾਂ?
ਗੋਬਿੰਦਪਾਲ, ਸੁੱਖ ਨੂੰ ਘੱਲ ਮੇਰੇ ਨਾਲ, ਇਹਦੇ ਮੈਂ ਸਿਲਾਈ ਤੇ ਛੇ ਮਹੀਨੇ ਮੈਂ ਲਵਾਉਣੀ ਆ।
ਲੈ ਭੈਣ ਗੱਲ ਤੇ ਉਹ ਕਰਤੀ ਨਾ ਫੇਰ ਵੀ ਉਹ ਜਿਹੜਾ ਵਿਗੜਿਆ ਵਾ ਬੁੱਧੂ ਜਿਹੜਾ, ਉਹਦੇ ਦਿਮਾਗ ਸਿੱਧਾ ਕਰ, ਉਹਦਾ ਸਿੱਧਾ ਹੋ ਜਾਊਗਾ ਨਾ ਇਹਦੇ ਚੱਲ ਫੇਰ ਇਹਨੂੰ ਲੈ ਜੀ ਭਾਵੇਂ, ਫੇਰ ਨੀ ਕੋਈ ਗੱਲ, ਖਰਚਾ ਆਉਣ ਡੈ ਪਊਗਾ, ਫੇਰ ਭਾਵੇਂ ਤੂੰ ਲਵਾ ਦੀ ਛੇ ਮਹੀਨੇ, ਕੰਪਿਊਟਰ ਸਿੱਖ ਲੂਗੀ, ਸਿਲਾਈ ਸਿੱਖ ਲੂਗੀ।
ਇੱਕ ਤੇ ਵੀਰ ਨੇ ਨਾ ਕੁਛ ਕਰਨਾ ਵਾ ਤੇ ਨਾ ਇਹਦੇ ਚੱਕਰਾਂ 'ਚ ਮੇਰੇ ਕੁਛ ਹੋਣਾ।
ਉਹਨੇ ਕੰਮ ਕਰਨਾ ਨਹੀਂ, ਤੂੰ ਕਿ ਇੱਕ ਪਾਸੇ ਲੱਗਣਾ ਨੀ, ਨਾ ਤੈਨੂੰ ਉਹਨੇ ਕਰਨ ਦੇਣਾ ਨਾ ਆਪ ਹੀ ਕਰਨਾ।
ਇਹ ਏਦਾਂ ਫਿਰ ਉਹਨੇ ਨਖੱਤੇ ਨੇ ਸਾਨੂੰ ਕੜਾਹੇ 'ਚ ਪਾ ਕੇ ਤਾਇਆ ਵਾ, ਕੀ ਕਰੀਏ?
ਮਾਸੀ ਬੜਾ ਮੱਥਾ ਮਾਰ ਮਾਰ ਵੇਖਿਆ, ਸੁਣਦਾ ਹੀ ਨਹੀਂ ਆ। ਮੰਮੀ ਨੇ ਤੇ ਕੀ, ਮੈਂ ਤੇ ਵੱਖਰਾ ਬੜਾ ਸਮਝਾਉਂਦੀ ਆ ਪਰ ਕੋਈ ਅਸਰ ਨਹੀਂ ਆ। ਜੇ ਮੈਂ ਕਹਿੰਦੀ ਆ ਵੀ ਕਿਤੇ ਕੰਪਨੀ 'ਚ ਹੀ ਚੱਲ ਜਾ ਕਿ ਉੱਥੇ ਟਿਕਿਆ ਰਵੇ।
ਆਹ ਮੁੰਡੇ ਸਾਈਡਾਂ ਲਾਉਣ ਜਾਂਦੇ ਆ, ਗੋਡੇ ਗੋਡੇ ਕੰਮ ਕਰਦੇ ਆ, ਸੌ ਬਾਹਰ ਅੰਦਰ ਦਾ ਇਹਦਾ ਕੀ ਕੀਤਾ
ਗੱਲ ਗੱਲ ਪਤਾ ਕਿੱਦਾਂ ਕਰਦਾ ਈ? ਆ ਵੇ ਆ ਚੱਲ ਜੂ ਸੈਟ ਡਾਊਨ ਤੇ, ਤੁਸੀਂ ਵੇਖਿਓ ਮੈਂ ਏਦਾਂ ਹੱਥ ਸਾਡੇ ਗੜੀ ਜੋੜਦਾ ਹੀ ਹੁਣੇ। ਕੀ ਕਰੀਏ?
ਤੇ ਜਾਂਦਾ ਵੀ ਨਹੀਂ ਬਾਹਰ, ਨਹੀਂ ਵੇਂਦਾ ਲੋਕਾਂ ਨੂੰ ਮੁੰਡਿਆਂ ਨੂੰ
ਕਿਹੜੇ ਕਿਹੜੇ ਤੈਨੂੰ ਦੱਸਾਂ?
ਜਾਂਦਾ ਤੇ ਦਿਹਾੜੀ ਕਰਨ ਨਹੀਂ ਜਾਂਦਾ ਕਿਤੇ
ਕੰਮ ਕਰਦੇ।
ਆਹੋ
ਰੋਜ਼।
ਇਹਨੇ ਨੇ ਗੋਬਿੰਦਪਾਲ ਵਿਗੜ ਗਿਆ ਏ, ਇਹਨੂੰ ਡਾਂਗ ਫੇਰੋ ਕਿਸੇ ਦਿਨ ਅੰਦਰ ਵਾੜ ਕੇ।
ਤਾਂ ਹੀ ਤੇ ਤੁਹਾਨੂੰ ਸੱਦਿਆ ਆ ਵੀ
ਤਾਂ ਹੀ ਤਾਂ
ਆਹ
ਤੁਸੀਂ ਫੇਰੋ, ਮੰਮੀ ਕੋਲ ਤੇ ਨਹੀਂ ਸੂਤ ਆਉਂਦਾ ਹੁਣ।
ਆਹੋ ਭੈਣ ਇਹਨੇ ਤੇ ਸਾਨੂੰ ਕੜਾਹੇ 'ਚ ਪਾ ਕੇ ਤਾਂ ਹੀ ਛੜਿਆ ਹੋ ਜੇ ਨੇ ਕਿਤੇ, ਏਦਾਂ ਦੇ ਕੰਮ ਕਰਦਾ ਵਾ, ਕੰਮ ਦਾ ਨਾਂ ਲਈਏ ਨਾ।
ਬੱਲੇ ਮਾਸੀ ਆਈ ਆ? ਸਤਿ ਸ਼੍ਰੀ ਅਕਾਲ ਮਾਸੀ।
ਤੂੰ ਕਿੱਥੋਂ ਫਿਰਦਾ ਆ? ਮਾਸੀ ਆਈ ਆ, ਤੈਨੂੰ ਲੱਗ ਗਿਆ ਪਤਾ?
ਉਹ ਕਿਤੇ ਨਹੀਂ ਫਿਰਦਾ ਆ, ਇੱਥੇ ਗਿਆ ਬਾਹਰ ਮਾੜਾ ਜਿਹਾ।
ਮੈਂ ਜਦੋਂ ਆਉਣੀ ਜਬਨ ਉਦੋਂ ਤੂੰ ਘਰ ਹੁੰਨਾ।
ਫਿਰ ਕੀ ਕਰਾਂ ਮਾਸੀ, ਮੁੰਡੇ ਬੈਠੇ ਬਾਹਰ, ਉਹਨਾਂ ਕੋਲ ਖੜ ਗਏ ਅਸੀਂ।
ਆਹ
ਹੋਰ ਚਾਹ ਪੀ ਲਈ ਆ?
ਆਹ ਪੀ ਲਈ।
ਹੋਰ ਠੀਕ ਠਾਕ?
ਠੀਕ ਠਾਕ, ਠੀਕ ਠਾਕ ਸਾਰਾ।
ਸਿਹਤਾਂ ਠੀਕ ਠਾਕ? ਚਲੋ।
ਸਿਹਤਾਂ ਵੇਖ ਲਾ, ਇਹਦੀਆਂ ਵੱਲ ਵੇਖ, ਮੇਰੀਆਂ ਤਾਂ ਠੀਕ ਹੀ ਆ।
ਇਹਦੀਆਂ ਵੀ ਠੀਕ ਹੈ ਨੂੰ ਗਿਆ ਵਾ।
ਹੈਂ, ਉਹ ਤੇ ਚੱਲ ਚੱਲ ਰੋਣ ਰੋਣ ਡਈ ਵੀ ਕਿਤੇ ਕੰਮ ਨਹੀਂ ਧੰਦਾ ਨਹੀਂ, ਤੇ ਤੂੰ ਕਿੱਥੇ ਫਿਰਦਾ ਰਹਿਣਾ ਬਾਹਰ ਵੇ ਮੁੰਡਿਆਂ 'ਚ?
ਮਾਤਾ ਜਦੋਂ ਮੈਂ ਮੇਰੀ ਗੱਲ ਸੁਣ ਮਾਸੀ,
ਤੂੰ ਵੀ ਮਾਂ ਵਰਗੀ ਆ ਤੇ ਇਹ ਵੀ ਮਾਂ ਵਰਗੀ ਵਰਗੀ ਨਹੀਂ, ਮਾਂ ਹੈ ਹੀ ਮਾਂ ਵਾ।
ਵੇਖ ਲਾ ਆ ਵੇਲਾ ਕਰਤੂਤਾਂ ਆ ਵੇਲਾ ਮੈਨੂੰ ਕਹਿੰਦਾ ਮਾਵਾਂ ਵਰਗੀ ਆ।
ਕੰਮ ਕਰਿਆ ਕਰ, ਮੈਨੂੰ ਇਹੋ ਜਿਹੇ ਸਵਾਲ ਨਾ ਪਾ, ਕੰਮ ਕਰਿਆ ਕਰ, ਮੈਨੂੰ ਤੇਰੇ ਲਾਮੇ ਹੁੰਦੇ ਆ, ਠੀਕ ਆ?
ਉਹ ਕੋਈ ਲਾਮੇ ਨਹੀਂ ਆਉਂਦੇ, ਕੰਮ ਕਰਨ ਜਾਂਦਾ ਜਦੋਂ ਮਿਲਦਾ ਮੈਂ ਕਰ ਆਉਣਾ।
ਜੋਬਨ ਸੁਣ ਮੇਰੀ ਗੱਲ, ਤੇਰੇ ਨਾਲ ਦੇ ਮੁੰਡੇ ਵਿਆਹੇ ਵਰੇ ਨਿਆਣੇ ਖਡਾਉਣ ਡਏ ਹੈਂ, ਬੁੱਢ ਬਲੇਡ ਤੋਂ ਆਇਆ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਉੱਥੇ ਭੁਜੀਏ ਬਦਾਨੇ ਖਾਂਦਾ ਰਹਿਣਾ ਤੇ ਸਮੋਸੇ ਖਾਂਦਾ ਰਹਿਣਾ।
ਅੱਛਾ, ਸਮੋਸੇ ਵੀ ਦੱਸਦੇ ਆ?
ਆਹੋ ਖਾਣਾ ਹੀ ਆ ਤੇ ਫੇਰ ਭੈਣ ਤੇਰੀ ਜਵਾਨ, ਉਹਦਾ ਕਰੂ ਕਿ ਹੁਣ ਤੇਰਾ ਕਰਨਾ ਪਹਿਲਾਂ ਮੈਨੂੰ ਦੱਸ।
ਲੈ ਤੇ ਕਿਉਂ ਕਿਹਨੂੰ ਦੱਸਣਾ, ਉਹ ਕਿਤੇ ਬਗਾਨੀ ਆ?
ਪਹਿਲਾਂ ਭੈਣ ਦਾ ਕਰਾਂਗੇ, ਫੇਰ ਮੈਂ ਕਰਾਉਂਗਾ, ਕੋਈ ਗੱਲ ਨਹੀਂ।
ਜਦੋਂ ਹੋਰ ਉਮਰ ਢਲ ਗਿਆ ਤਾਂ ਫੇਰ ਤੇਰਾ ਹੋਣਾ ਵਾ।
ਇਹ ਤੇ ਹੌਲੀ ਕਰਦਾ ਵਾ। ਆਹੋ ਇਹ
ਹੈਂ
ਕੋਈ ਨਹੀਂ, ਮੇਰਾ ਹੋਊ ਜਾਂ ਨਾ ਹੋਵੇ ਕੋਈ ਗੱਲ ਨਹੀਂ, ਮੈਂ ਆਪੇ ਲੱਭ ਲੈਣੀ।
ਹਾਂ ਵੇ ਜੋਬਨ ਵੇ, ਮੈਂ ਤੇ ਤੇਰੇ ਇਸ ਰਿਸ਼ਤੇ ਬਾਰੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਛੁੱਟਾਂ ਸੁੱਟਦੀ ਰਹਿੰਦੀ ਵੀ ਕਿਤੇ ਮੇਰੇ ਭਣੇਵੇਂ ਦਾ ਹੋ ਜੇ ਰਿਸ਼ਤਾ, ਤੇ ਤੂੰ ਤੇ ਮੈਨੂੰ ਆਹ ਚਾਲਾਂ ਵਿਖਾਲਣ ਡਿਆ ਵਾ। ਕਿਹੜਾ ਤੈਨੂੰ ਕੁੜੀ ਦਊ ਫਿਰ ਮੈਨੂੰ ਦੱਸ?
ਮਾਤਾ, ਜਿੱਥੇ ਸੰਜੋਗ ਹੋਏ ਕੁੜੀ ਮਿਲ ਜਾਣੀ, ਸਭ ਕੁਝ ਲੱਭ ਜਾਣਾ।
ਕੁੜੀ ਆਊ, ਖਾਣਾ ਕੀ ਆ?
ਉਹ ਖਾਵਾਂਗੇ, ਰੋਟੀ ਖਾਣ ਹੀ ਡਏ ਆ, ਉਹ ਰੱਬ ਦੇਣ ਡਿਆ
ਟਾੜੀਆਂ ਦੇ
ਜਾ ਵੇ ਪੁੱਤ, ਤੂੰ ਤੇ ਬਹੁਤ ਨਿਕੰਮਾ ਪੁੱਤ
ਵਾ।
ਨਾ
ਨਿਕਲਿਆ ਵਾ, ਕੁਛ ਨੀ ਹਾਲ ਤੇਰਾ।
ਜੇ ਰੋਟੀ ਤੇ ਨਾ ਸੜਕ ਤੇ ਬੈਠੇ ਜਿਹੜੇ ਉਹ ਵੀ ਖਾ ਲੈਂਦੇ ਆ। ਆ ਤੈਨੂੰ ਕੁੱਲੇ ਦੀਦੇ ਆ। ਇਹ ਜਦੋਂ ਮੀਂਹ ਪਵੇ ਤੇ ਮੀਂਹ ਅਜੇ ਪਤਾ ਨਹੀਂ ਕਿੱਥੇ ਹੁੰਦਾ ਵਾ ਤੇ ਪਹਿਲਾਂ ਹੀ ਉਹ ਫਿਕਰ ਪੈ ਜਾਂਦਾ, ਚੋਂਦੇ ਆ ਕਹਿਣ ਮੀਂਹ ਅਜੇ ਮ- ਮਗਰੋਂ ਆਉਂਦਾ ਤੇ ਚੋਣ ਪਹਿਲਾਂ ਡੈ ਪੈਂਦੇ ਆ।
ਇਹ ਯਾਰਾਂ ਦੋਸਤਾਂ ਤੇ ਨੀ ਪਏ ਪੋਏ ਵੰਦਾ ਕੋਠੇ ਮਠਲੇ, ਘਰ ਬਾਹਰ ਕਿਸੇ ਦੇ ਜਾਂਦਾ ਹੀ ਆਊਗਾ ਮੁੰਡਿਆਂ ਦੇ ਨਾਲ।
ਨਹੀਂ ਇਹਨੂੰ ਤੇ ਇਹਨੂੰ ਕੋਈ ਮਾਸੀ ਨਹੀਂ ਦਿੰਦਾ, ਮਾਸੀ ਨਹੀਂ ਦਿੰਦਾ ਕੋਈ ਮਾਸੀ,
ਉਹ ਮਾਸੀ
ਮੈਂ ਜਾ ਭਰਾਵਾ, ਮੈਨੂੰ ਨੀ ਆ
ਸੁਣ
ਇਹਨੇ ਗੱਲ ਹੀ ਨਹੀਂ ਕਰਨ
ਗੱਲਾਂ।
ਮੇਰੀ ਗੱਲ,
ਦੇਣੀ।
ਮੈਂ ਜੋਬਨ ਮੇਰੀ ਸੁਣ ਗੱਲ, ਪਹਿਲਾਂ ਤੂੰ ਨਾਜ ਘਰ ਬਣਾਇਆ, ਇਹੋ ਜਿਹੀ ਕਿਹੜੀ ਤੇਰੀ ਬੁੱਢੀ ਆਜੂ ਤੇਰੇ ਨਾਲ, ਕਿਹੜੀ ਦੱਸ ਮੈਨੂੰ।
ਸਭ ਕੁਝ ਬਣ ਜਾਣਾ। ਹੂੰ। ਵੇਖੀ ਬੁੱਢੀ ਵਿਆਹੂਗੀ ਤਗੜੇ ਘਰ ਦੀ, ਜਿੱਦਣ ਮੈਂ ਵਿਆਹ ਕੀਤਾ ਮੈਂ ਕੁੜੀ,
ਹਾਂ ਬਹੁਤ ਆਉਣਗੀਆਂ ਅਗਲੇ, ਪਹਿਲਾਂ ਮੁੰਡਾ ਬਾਅਦ, ਪਹਿਲਾਂ ਮੁੰਡਾ ਬਾਅਦ ਚ ਵੇਂਦੇ, ਪਹਿਲਾਂ ਘਰ ਵੇਂਦੇ।
ਉਹ ਕੋਈ ਗੱਲ ਨਹੀਂ, ਬੁੱਢੀ ਵਧੀਆ ਆਊਗੀ ਤੇ ਕੁੜੀ ਦਾ ਵਿਆਹ ਵਧੀਆ ਕਰਾਂਗੇ, ਟੈਨਸ਼ਨ ਕਾ ਲੈਣੀ?
ਮੈਂ ਜੋ ਬਣਾ ਮਾਸੀ ਤੇਰੀ ਠੀਕ ਨਹੀਂ ਹੋ ਰਹਿੰਦੀ, ਪਹਿਲਾਂ ਹਾਲ ਚਾਲ ਉਹਦਾ ਪੁੱਛ ਲਾ।
ਕੀ ਹੋਇਆ ਤੈਨੂੰ?
ਵੇ ਭਰਾਵਾ, ਜੇ ਮੈਂ ਠੀਕ ਨਹੀਂ ਰਹਿੰਦੀ ਤਾਂ ਹੀ ਤਾਂ ਮੈਂ ਆਈ ਤੈਨੂੰ ਲੈਣ ਵਾਸਤੇ ਵੀ ਚੱਲ ਕਿਤੇ ਏਦਾਂ ਹਨੇਰੇ ਸ਼ਨੇਰੇ ਮੈਂ ਢਿੱਲੀ ਮੱਠੀ ਹੋ ਜਾਂਦੀ, ਕਿਤੇ ਆਵਾਜ਼ ਦਊ, ਪਾਣੀ ਫੜਾਊ, ਦਵਾਈ ਫੜਾਊ।
ਅੱਛਾ ਅੱਛਾ, ਮੈਨੂੰ ਕਿਹੜਾ ਟੀਕਾ ਲਾਉਣਾ ਆਉਂਦਾ? ਉਹਦਾ ਡਾਕਟਰ ਨੇ ਟੀਕੇ ਲਾਉਣਾ, ਠੀਕ ਨਹੀਂ ਹੁੰਦੀ ਤੇ।
ਮੈਂ ਟੀਕਿਆਂ ਦੀ ਗੱਲ ਹੁੰਦੀ ਆ, ਲਾਗੇ ਹੁਣ ਮੈਂ ਕੱਲੀ ਕਰ ਹੀ ਰਹਿੰਦੀ ਆ ਤੇ ਲਾਗੇ ਹੋਏਗਾ ਸੌ ਆਸਰਾ ਹੁੰਦਾ।
ਹੂੰ। ਚੱਲ ਕੋਈ ਨਹੀਂ, ਆ ਜਾਊਂਗਾ।
ਨਹੀਂ ਆਉਣਾ ਨੀਗਾ, ਨਾਲ ਲੈ ਕੇ ਜਾਣਾ ਮੈਂ ਨਾਲ।
ਹੂੰ। ਚੱਲ ਕੋਈ ਚੱਲ ਜਾਂਗੇ, ਚੱਲ ਜਾਂਗੇ, ਕੋਈ ਗੱਲ ਨਹੀਂ।
ਚੱਲ ਤੂੰ ਆਉਣਾ ਨੀਗਾ।
ਫੇਰ ਇਹਨਾਂ ਕਹਿਣਾ ਰੋਟੀ ਨਹੀਂ ਮਿਲਦੀ ਸਾਨੂੰ।
ਆਹੋ
ਆਹੋ ਅੱਗੇ ਤਾਂ ਤੂੰ ਸਾਨੂੰ ਹੋਟਲ ਤੋਂ ਰੋਟੀਆਂ ਲਿਆ ਕੇ ਦਿੰਦਾ ਤੇ ਫੇਰ ਅਸੀਂ ਖਾਂਦੇ ਆ। ਗੱਲਾਂ ਕਰਦਾ ਜ਼ਿਆਦੀਆਂ।
ਵੇਖਿਆ, ਮੈਂ ਤੇ ਕੋਈ ਕਰਦਾ ਹੀ ਨਹੀਂ ਆ।
ਚੱਲ, ਬਹੁਤੀਆਂ ਗੱਲਾਂ ਦੀ ਨੀ ਲੋੜ, ਤੂੰ ਮੇਰੇ ਨਾਲ ਤੁਰ।
ਮੈਂ ਤਿਆਰ ਹੀ ਆ, ਚੱਲ ਆਪੇ ਖਾਣਗੇ ਹੋਟਲ ਤੋਂ ਰੋਟੀਆਂ।
ਆਹੋ ਚੱਲ।
ਬਣਿਆ ਤਣਿਆ ਤਾਂ ਅੱਗੇ ਰਹਿੰਦਾ ਵਾਂਢਿਆਂ ਨੂੰ ਤੇ ਉਹ ਝੱਟ ਹੀ ਲੀੜੇ ਉਹ ਵਾਂਢਿਆਂ ਵਾਲੇ।
ਲੈ ਮਾਸੀ, ਮੁੰਡੇ ਤੇਰੇ ਸ਼ਹਿਰ 'ਚ ਰਹਿਣ ਡੇ ਆ, ਇੰਨਾ ਪੈਸਾ ਕਮਾਉਣ ਡੇ ਆ, ਇਹਨੂੰ ਪਲਸਤਰ ਕਰਾ ਲਓ ਕਿਤੇ।
ਵੀ ਉਹਨਾਂ ਸ਼ਹਿਰ 'ਚ ਰਹਿਣਾ, ਉਹਨਾਂ ਕਿੱਥੋਂ ਆਉਣਾ ਜੋਬਨ?
ਹਾਂ,
ਨਹੀਂ, ਉਹਨਾਂ ਉੱਥੇ ਰਹਿਣਾ ਵਾ।
ਤਾਂ ਹੀ ਤੇਰੀ ਸਾਰ ਨਹੀਂ ਲੈਂਦੇ, ਤਾਂ ਹੀ ਮੈਨੂੰ ਲੈ ਕੇ ਆਈ।
ਹਾਂ ਤਾਂ ਜੋਬਨ ਤੂੰ ਮੈਨੂੰ ਇਹ ਦੱਸ ਵੀ ਚਾਹ ਘੁੱਟ ਬਣਾਵਾਂ?
ਉਹ ਨਹੀਂ ਮਾਸੀ, ਮੈਂ ਕਰਾਂ ਕੋਠਾ ਵੇਖਾਂ, ਮੌਂਟੀ ਮਾਟੀ ਘੁੰਮਾਵਾਂ, ਲਾਗੇ ਆਂਢੀ ਗੁਆਂਢੀ ਵੇਖਾਵਾਂ।
ਭਾਬੀ ਜੀ, ਮੈਂ ਕੱਪੜੇ ਲਾ ਹੀ ਲੈਣੇ ਸੀ।
ਆ ਗਏ ਆ?
ਹਾਂਜੀ, ਤੇ ਮੈਂ ਗੁਰਦੁਆਰਾ ਸਾਹਿਬ ਗਈ ਹਾਂ ਮੱਥਾ ਟੇਕਣ, ਤੇ ਮੈਂ ਕਿਹਾ ਚੱਲ ਆਣ ਕੇ ਲਾ ਕੇ ਜੋੜ ਦਿੰਨੀ ਆ।
ਕੋਈ ਗੱਲ ਨਹੀਂ, ਮੈਂ ਅੱਛਾ ਠੰਡੇ ਜਿਹੇ ਹੋ ਜਾਂਦੇ, ਮੈਂ ਤਾਂ ਲਾ ਲਏ ਆ।
ਆਹੋ ਭਾਬੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ?
ਗੁਰਦੁਆਰਾ ਸਾਹਿਬ ਸਵੇਰੇ ਸ਼ਾਮ ਮੈਂ ਜਾਣਾ ਤੇ ਹੁੰਦਾ ਹੀ ਆ। ਸ਼ਿੰਦੋ ਤਾਈ ਹਮੇਸ਼ਾ ਟੱਕਰਦੀ ਮੈਨੂੰ, ਪਤਾ ਨਹੀਂ ਟੱਕਰਨਾ ਵੀ ਉਹਨੇ ਉਦੋਂ ਜਦੋਂ ਮੈਂ ਜਾਂ ਇੱਥੋਂ ਨਿਕਲਣਾ ਜਾਂ ਮੈਂ ਗੁਰਦੁਆਰਾ ਸਾਹਿਬ ਬਾਹਰ ਆਉਂਦੀ ਹੁੰਦੀ ਆ। ਇੱਕੋ ਗੱਲ ਉੱਥੇ ਜਨਾਨੀਆਂ ਕਹੀ ਹੁੰਦੀਆਂ, ਕਹੂਗੀ ਦਵਿੰਦਰ ਜੇ ਮੰਗਣੀ ਕਰਾਉਣੀ ਹੋਊਗੀ ਨਾ ਤੇ ਸਾਨੂੰ ਦੱਸਿਓ, ਸਾਡੇ ਕੋਲ ਬੜਾ ਵਧੀਆ ਮੁੰਡਾ ਵਾ, ਵੱਡੇ ਵੱਡੇ ਘਰਾਂ ਦੇ ਮੈਂ ਰਿਸ਼ਤੇ ਕਰਾਉਣੀ ਆ। ਤੇ ਇਹ ਗੱਲ ਚੰਗੀ ਨਹੀਂ ਲੱਗਦੀ, ਉੱਥੇ ਚਾਰ ਜਨਾਨੀਆਂ ਹੋਰ ਨਾਲ ਹੁੰਦੀਆਂ ਵਾ।
ਕੋਈ ਗੱਲ ਨਹੀਂ, ਆਊਗੀ ਤੇ ਮੈਂ ਕਹਿ ਦੂੰਗੀ। ਨਾਲ ਜੇ ਧੀ ਪੁੱਤ ਕੁਆਰਾ ਹੋਵੇ ਨਾ, ਹਰ ਇੱਕ ਦਾ ਧਿਆਨ ਹੁੰਦਾ। ਉਹ ਰਿਸ਼ਤੇ ਕਰਾਉਂਦੀ ਜੇ ਤਾਂ ਕਹਿ ਦੂੰ, ਕਰਦੀ ਨਹੀਂ ਤੇਰੇ ਨਾਲ ਗੱਲ।
ਭਾਬੀ ਕੁਆਰੇ ਦੀ ਗੱਲ ਹੋਰ ਹੁੰਦੀ ਆ, ਤੁਹਾਨੂੰ ਵੀ ਪਤਾ ਵਾ ਕਿ ਹੁਣ ਮੈਂ ਸਹੁਰਿਆਂ ਤੋਂ ਰਹਿ ਕੇ ਆਈ ਆ, ਦਵਾਜੂ ਵੱਜਦੀ ਆ, ਤੇ ਸਿੰਦੋ ਤਾਈ ਨੂੰ ਚੰਗੀ ਤਰ੍ਹਾਂ ਆਪ ਸਮਝਾ ਦਿਓ।
ਕੋਈ ਗੱਲ ਨਹੀਂ, ਆਊਗੀ ਨਾ ਘਰੇ ਤੇ ਕਹਿ ਦਾਂਗੇ ਵੀ ਸਾਡੇ ਨਾਲ ਗੱਲ ਕਰ ਲੈ ਜਿਹੜੀ ਕਰਨੀ, ਕੁੜੀ ਨੂੰ ਕੀ ਕਹਿਣਾ।
ਤੇ ਨਾਲ ਆਹੋ ਚਲੋ ਉਹ ਗੱਲ ਕਰ ਲਿਓ। ਤੇ ਦੂਜੀ ਗੱਲ, ਮੈਂ ਨਾ ਸਿਲਾਈ ਦਾ ਪਤਾ ਕਰ ਲਿਆ ਵਾ।
ਅੱਛਾ, ਕਿੱਥੇ?
ਆਹੋ, ਆ ਨਾਲ ਦੇ ਪਿੰਡ ਹੀ ਆ, ਤੇ ਨਾ ਸਿਲਾਈ ਵੀ ਕੁੜੀ ਬੜੀ ਵਧੀਆ ਸਿਖਾਉਂਦੀ ਆ, ਕਿਰਨ ਉਹਦਾ ਨਾਮ ਵਾ।
ਪਰ ਦੂਜੇ ਪਿੰਡ ਕਿੱਦਾਂ ਜਾਇਆ ਕਰੇਂਗੀ ਤੂੰ?
ਉਹ ਲੈ ਭਾਬੀ ਜੀ ਆਹ ਤੇ ਹੈਗਾ ਵਾ, ਨਾਲੇ ਤੁਰਨਾ ਸਿਆਣੇ ਆਂਦੇ ਸਿਹਤ ਲਈ ਚੰਗਾ ਹੁੰਦਾ ਵਾ, ਤੇ ਤੁਰ ਕੇ ਚੱਲ ਜਾ ਕਰਨਾ ਮੈਂ।
ਚੱਲ ਕੋਈ ਨਹੀਂ, ਆਪਣੇ ਵੀਰ ਨਾਲ ਗੱਲ ਕਰ ਲਈ।
ਉਹ ਨਾ ਨਾ ਬਾਬਾ, ਮੈਂ ਨੀ ਵੀਰ ਨਾਲ ਗੱਲ ਕਰਨੀ, ਮੈਂ ਤਾਂ ਤੇ ਤੁਹਾਡੇ ਨਾਲ ਗੱਲ ਕੀਤੀ ਆ। ਵੀਰ ਨਾਲ ਤੁਸੀਂ ਆਪੇ ਹੀ ਗੱਲ ਕਰ ਲਿਓ, ਵੀਰ ਨੇ ਸੌ ਗੱਲਾਂ ਕਰਨੀਆਂ, ਵਿਆਹ ਕਰਾ ਲਾ, ਤੂੰ ਸਿਲਾਈਆਂ ਸਿੱਖਣ ਲੱਗ ਗਈ ਆ। ਵੇਖ ਭਾਬੀ, ਹੱਥ ਸਿੱਧੇ ਹੋਣਗੇ ਤੇ ਉੱਥੇ ਜਾ ਕੇ ਬੰਦਾ ਸੌ ਰੁਜ਼ਗਾਰ ਆਪਣਾ ਤੋਰ ਲੈਂਦਾ ਵਾ।
ਚੱਲ ਕੋਈ ਨਹੀਂ, ਮੈਂ ਕਰ ਲਾਂਗੀ ਉਹਨਾਂ ਨਾਲ ਗੱਲ। ਜਾਂ ਥੋੜ੍ਹਾ ਜਿਹਾ ਧਨੀਆ ਲੈ ਆ, ਸਬਜ਼ੀ ਬਣਾਈਏ।
ਲੈ ਲੈ ਆਉਣੀ।